ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਕਾਰ। ਤੁਸੀਂ ਦੇਖ ਰਹੇ ਹੋ A P N live. ਅੱਜ ਹੋਰ ਇੱਕ ਨਵੀਂ ਅਪਡੇਟ ਲੈ ਕੇ ਆਪਾਂ ਤੁਹਾਡੇ ਨਾਲ ਜੁੜੇ ਹਾਂ, ਜਿਹਦੇ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਸਾਨੂੰ ਸਾਡੇ ਬ੍ਰਦਰ ਜਿਹੜੇ ਸਮਝਾਣਗੇ ਕਿ ਜਿਹੜੇ ਅੱਜ ਕੱਲ੍ਹ ਲੋਕ ਪਰੇਸ਼ਾਨ ਕਰ ਪਰੇਸ਼ਾਨ ਰਹਿੰਦੇ ਨੇ, ਪਰੇਸ਼ਾਨ ਹੋ ਰਹੇ ਨੇ, ਕੋਈ ਦੁਨਿਆਵੀ, ਕੋਈ ਘਰੇਲੂ, ਉਹਦੇ ਵਿੱਚ ਮੈਡੀਟੇਸ਼ਨ ਜਿਹੜੀ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਲਈ ਸਾਨੂੰ ਇੱਕ ਤਾਂ ਪ੍ਰਮਾਤਮਾ ਦੇ ਨਾਲ ਵੀ ਜੋੜਿਆ ਜਾਂਦਾ ਔਰ ਸਾਡੇ ਬੋਡੀ ਦੇ ਲਈ ਕੁਝ ਇਹੋ ਜਿਹੇ ਨਹੀਂ, ਬਹੁਤ ਸਾਰੇ ਇਹੋ ਜਿਹੇ ਫਾਇਦੇ ਆ ਜੋ ਅੱਜ ਸਾਨੂੰ ਸੁਣਨ ਨੂੰ ਜ਼ਰੂਰ ਮਿਲਣਗੇ। ਬਿਲਕੁਲ ਜੀ, ਸਾਡੇ ਨਾਲ ਜੁੜੇ ਨੇ ਸਾਹਿਲ ਗੁਪਤਾ ਜੀ, ਬੀਕੇ ਸਾਹਿਲ ਗੁਪਤਾ ਜੀ, ਜੋ ਸਾਨੂੰ ਬਹੁਤ ਹੀ ਵਧੀਆ ਅੱਜ ਨੌਲੇਜ ਦੇਣਗੇ ਔਰ ਸਾਡੀ ਬੋਡੀ ਦੇ ਲਈ ਸਾਨੂੰ ਕਿਵੇਂ ਕਿਵੇਂ ਆਪਣੀ ਬੋਡੀ ਨੂੰ ਵਧੀਆ ਤਰੀਕੇ ਨਾਲ ਪਰੇਸ਼ਾਨੀਆਂ ਤੋਂ ਦੂਰ ਹੋਣਾ ਚਾਹੀਦਾ, ਅੱਜ ਜ਼ਰੂਰ ਆਪਾਂ ਸਮਝਾਂਗੇ ਕਿ ਕੀ ਕਹਿਣਾ ਚਾਹੁੰਦੇ ਆ। ਹਾਂਜੀ ਸਾਹਿਲ ਜੀ।
ਅਸੀਂ ਜੀ ਬ੍ਰਹਮਾ ਕੁਮਾਰੀਜ਼ ਆਰਗੇਨਾਈਜੇਸ਼ਨ ਵੱਲੋਂ ਆ। ਅਸੀਂ ਇੱਥੇ ਹੀ ਸਪਿਰਚੁਅਲ ਯੂਨੀਵਰਸਿਟੀ ਆ ਸਾਡੀ ਇਹ। ਅਸੀਂ ਇੱਥੇ ਮੈਡੀਟੇਸ਼ਨ ਕਰਵਾਉਂਦੇ ਆ, ਠੀਕ ਆ ਜੀ। ਸੱਤ ਦਿਨ ਦਾ ਕੋਰਸ ਹੁੰਦਾ ਜਿਹੜਾ ਜੀ ਬਿਲਕੁਲ ਫ੍ਰੀ ਆਫ ਕਾਸਟ ਆ ਇੱਥੇ, ਠੀਕ ਆ ਜੀ। ਇੱਥੇ ਤੁਹਾਨੂੰ ਦੱਸਿਆ ਜਾਂਦਾ ਵਾ ਕਿ ਤੁਸੀਂ ਆਪਣੇ ਮਨ ਨੂੰ ਕਿੱਦਾਂ ਕਾਬੂ ਕਰਨਾ। ਅੱਜ ਆਪਾਂ ਕਹਿੰਦੇ ਹਾਂ ਨਾ, ਮਨ ਹੀ ਟਿਕਦਾ ਨਹੀਂ ਹੈਗਾ, ਮਨ ਇੱਧਰ ਉੱਧਰ ਭੱਜਦਾ ਰਹਿੰਦਾ। ਆਪਾਂ ਜਿੱਥੇ ਵੀ ਜਾਂਦੇ ਹਾਂ, ਇਹੀ ਕਿਹਾ ਜਾਂਦਾ ਕਿ ਮਨ ਨੂੰ ਕਾਬੂ ਕਰੋ, ਮਨ ਨੂੰ ਕਾਬੂ ਕਰੋ। ਹੁਣ ਕੋਈ ਪੁੱਛਣ ਵਾਲਾ ਹੋਵੇ, ਮਨ ਨੂੰ ਕਾਬੂ ਕਰੀਏ ਕਿੱਦਾਂ? ਮਨ ਨੂੰ ਕਾਬੂ ਕਰਨ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਮਨ ਨੂੰ ਸਮਝਣਾ ਪੈਣਾ ਕਿ ਮਨ ਹੈ ਕੀ ਹੈ। ਹੁਣ ਦੇਖੋ, ਮਨ ਦਾ ਕੀ ਕੰਮ ਆ? ਮਨ ਦਾ ਕੰਮ ਆ ਸੋਚਣਾ। ਮਨ ਸਾਰਾ ਦਿਨ ਸੋਚਦਾ ਰਹਿੰਦਾ, ਸੋਚਦਾ ਰਹਿੰਦਾ। ਹੁਣ ਤੁਸੀਂ ਵੀ ਖੜੇ ਹੋ, ਕੁਛ ਨਾ ਕੁਛ ਸੋਚ ਰਹੇ ਹੋਵੋਗੇ, ਹਨਾ? ਆਪਾਂ ਜ਼ਿਆਦਾਤਰ ਕੀ ਸੋਚਦੇ ਆ? ਆਪਾਂ ਜ਼ਿਆਦਾ ਨੈਗੇਟਿਵ ਸੋਚਦੇ ਆ ਜਾਂ ਵਿਅਰਥ ਸੋਚਦੇ ਆ, ਵੇਸਟ ਸੋਚਦੇ ਆ। ਪਿਛਲੀਆਂ ਗੱਲਾਂ ਆਪਾਂ ਨੂੰ ਯਾਦ ਆਉਂਦੀਆਂ ਰਹਿੰਦੀਆਂ, ਉਹਨੇ ਮੇਰੇ ਨਾਲ ਇੱਦਾਂ ਕੀਤਾ ਸੀਗਾ, ਉਹਨੇ ਮੇਰੇ ਨਾਲ ਇੱਦਾਂ ਨਹੀਂ ਕਰਨਾ ਚਾਹੀਦਾ ਸੀ, ਜਿਹਦੇ ਕਰਕੇ ਆਪਣੀ ਮਨ ਦੀ ਬੈਟਰੀ ਕਮਜ਼ੋਰ ਹੁੰਦੀ ਰਹਿੰਦੀ ਆ। ਹੁਣ ਉਸ ਮਨ ਨੂੰ ਚਾਰਜ ਕਰਨ ਲਈ ਆਪਾਂ ਨੂੰ ਉਸ ਪਰਮਾਤਮਾ ਦੇ ਨਾਲ ਜੁੜਨਾ ਪੈਣਾ। ਉਹਦੇ ਲਈ ਅਸੀਂ ਇਹ ਸੱਤ ਦਿਨ ਦਾ ਮੈਡੀਟੇਸ਼ਨ ਕੋਰਸ ਕਰਾਉਂਦੇ ਆ ਜਿਹੜਾ ਸਮਝਾਵਾਂਗੇ।
ਜੀ ਜੀ ਆ ਜਾਓ,
ਹਾਂਜੀ, ਹੁਣ ਇਹ ਸੱਤ ਦਿਨ ਦਾ ਮੈਡੀਟੇਸ਼ਨ ਕੋਰਸ ਆ ਜਿਹੜਾ ਜੀ, ਇਹ ਸਭ ਤੋਂ ਪਹਿਲਾਂ ਦੱਸਿਆ ਜਾਂਦਾ ਕਿ ਮੈਂ ਕੌਣ ਹਾਂ। ਅੱਜ ਆਪਾਂ ਪੁੱਛੀਏ ਤੁਸੀਂ ਕੌਣ ਹੋ, what is the meaning of my life, ਆਪਾਂ ਇੱਥੇ ਕਰਦੇ ਕੀ ਪਏ ਹਾਂ ਇਸ ਦੁਨੀਆ 'ਚ, ਹੈ ਨਾ? ਗੁਰੂ ਮੂਲ ਪਹਿਚਾਨ। ਜਿਹੜੇ ਮਨ ਨੂੰ ਆਪਾਂ ਕਹਿੰਦੇ ਆ ਭੱਜਦਾ, ਜਿਹੜਾ ਮਨ ਨੂੰ ਆਪਾਂ ਕਹਿੰਦੇ ਆ ਭੱਜਦਾ ਰਹਿੰਦਾ, ਇੱਧਰ ਉੱਧਰ ਟਿਕਦਾ ਨਹੀਂ ਹੈਗਾ, ਉਦੋਂ ਹੀ ਗੁਰੂ ਸਾਹਿਬਾਂ ਨੇ ਇਹ ਕਹਿਤਾ ਸੀ ਕਿ ਮਨ ਕੀ ਇੱਕ ਜੋਤ ਆ, ਠੀਕ ਆ?
ਹੋਰ ਆ ਜਾਓ ਕੋਲ।
ਜੇ ਤੁਸੀਂ ਸਮਝ ਲਿਆ ਉਹਨੂੰ ਤਾਂ ਤੁਸੀਂ ਅੱਗੇ ਨਿਕਲ ਗਏ। ਹੁਣ ਇਹ ਮਨ, ਹੁਣ ਆਪਾਂ ਹੈ ਕੌਣ ਆ? ਠੀਕ ਆ? ਆਪਾਂ ਕੀ ਕਹਿੰਦੇ ਆ? ਮੇਰੇ ਕੱਪੜਾ, ਮੇਰਾ ਸਰੀਰ, ਮੇਰੀਆਂ ਅੱਖਾਂ, ਉਸ ਮੇਰੇ 'ਚ ਮੈਂ ਕੌਣ ਆ? ਠੀਕ ਆ? ਕਿ ਆਪਾਂ ਕੌਣ ਆ? ਇੱਕ ਆਤਮਾ, ਸੋਲ, ਰੂਹ ਕਹਿ ਦੋ, ਠੀਕ ਆ? ਹੁਣ ਰੂਹ ਰਹਿੰਦੀ ਕਿੱਥੇ ਆ? ਜਿੱਥੇ ਆਪਾਂ ਟਿੱਕਾ ਲਗਾਉਂਦੇ ਆ, ਇੱਥੇ ਰੂਹ ਲੈਂਦੇ ਆ। ਆਪਾਂ ਕੀ ਕਹਿੰਦੇ ਆ? ਮੱਥਾ ਟੇਕਣ ਜਾ ਰਹੇ ਆ, ਲੇਕਿਨ ਆਪਣੇ ਗੋਡੇ ਮੋਢੇ ਸਭ ਕੁਝ ਟਿਕਦੇ ਆ, ਫਿਰ ਵੀ ਆਪਾਂ ਕੀ ਕਹਿੰਦੇ ਆ? ਮੱਥਾ ਟੇਕਣ ਚੱਲੇ ਆ। ਤਾਂ ਕਿਹਨੂੰ ਟਿਕਾਣ ਚੱਲੇ ਆ? ਇਹਨੂੰ ਟਿਕਾਣ ਚੱਲੇ ਆ। ਤੇ ਮੈਂ ਕੌਣ ਆ? ਇੱਕ ਆਤਮਾ। ਇਹ ਕੀ ਆ? ਜੜ ਸਰੀਰ ਦਾ ਪੁਤਲਾ ਵਾ। ਜਦੋਂ ਇਹ 'ਚ ਆਤਮਾ ਪ੍ਰਵੇਸ਼ ਕਰਦੀ ਆ, ਇਹ ਕੀ ਬਣ ਜਾਂਦਾ? ਜੀਵ ਆਤਮਾ। ਆ ਸਭ ਤੋਂ ਵੱਡਾ ਡਰ ਕਿਹੜਾ ਦੁਨੀਆ 'ਚ? ਮਰਨ ਦਾ, ਫੀਅਰ ਆਫ ਡੈਥ ਆ। ਲੇਕਿਨ ਪਰਮਾਤਮਾ ਹੀ ਕਹਿੰਦਾ, ਤੂੰ ਆਤਮਾ ਅਜਰ ਅਮਰ ਅਵਿਨਾਸ਼ੀ ਆ, ਤੂੰ ਇੱਕ ਸਰੀਰ ਛੱਡ ਦੂਸਰਾ ਸਰੀਰ ਲੈਂਦੀ ਆ। ਫਿਰ ਵੀ ਆਪਾਂ ਡਰਦੇ ਕਿਉਂ ਆ? ਕਿਉਂਕਿ ਆਪਣੇ ਸਰੀਰ ਨੂੰ ਇਸ ਆਤਮਾ ਆਤਮਾ ਨੂੰ ਜਕੜ ਰੱਖਿਆ ਵਾ, ਤਾਂ ਕਰਕੇ ਆਪਾਂ ਡਰਦੇ ਹਾਂ। ਹੁਣ ਸਭ ਤੋਂ ਪਹਿਲਾਂ ਮੈਂ ਕੌਣ ਆ? ਇੱਕ ਆਤਮਾ। ਹੁਣ ਪਰਮਾਤਮਾ ਕੌਣ ਆ? ਭਾਜੀ, ਪਰਮਾਤਮਾ ਉਹ ਹੋਊਗਾ ਜਿਹੜਾ ਸਭ ਦਾ ਇੱਕ ਹੋਊਗਾ, ਅਲੱਗ-ਅਲੱਗ ਨਹੀਂ ਹੋਊਗਾ। ਹੁਣ ਆਪਾਂ ਥੋੜਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪਰਮਾਤਮਾ ਹੈ ਕੌਣ ਆ।
ਜੀ
ਗੁਰੂ ਨਾਨਕ ਦੇਵ ਜੀ ਨੇ ਕੀ ਕਿਹਾ ਸੀ? ਪਰਮਾਤਮਾ ਪ੍ਰਕਾਸ਼ ਆ, ਅਜਨਮਾ ਵਾ, ਅਜੂਨੀ ਆ, ਜਿਹੜਾ ਜਨਮ ਮਰਨ ਚ ਨਹੀਂ ਆਂਦਾ, ਠੀਕ ਆ?
ਜੀ। ਬਸ।
ਜੀਸਸ ਕ੍ਰਾਈਸਟ ਨੇ ਕੀ ਕਿਹਾ ਸੀ? God is light. Ibrahim ਨੇ ਕੀ ਕਿਹਾ ਸੀ? ਨੂਰ ਇਲਾਹੀ, ਕਿ ਅੱਲਾ ਇੱਕ ਨੂਰ ਆ। ਤੇ ਹਿੰਦੂ ਧਰਮ 'ਚ ਕਿਹਦੀ ਪੂਜਾ ਕੀਤੀ ਜਾਂਦੀ ਹੈ? ਸ਼ਿਵਲਿੰਗ ਦੀ, ਯਾਨੀ ਕਿ ਜੋਤੀ ਲਿੰਗਮ ਦੀ। ਤੇ ਕਿਤੇ ਨਾ ਕਿਤੇ ਸਾਰੇ ਧਰਮਾਂ ਨੇ ਕਿਹਨੂੰ ਪਰਮਾਤਮਾ ਮੰਨਿਆ? ਇੱਕ ਪ੍ਰਕਾਸ਼ ਨੂੰ, ਠੀਕ ਆ? ਜਦੋਂ ਮੈਂ ਆਤਮਾ ਇਸ ਪਰਮਾਤਮਾ ਪਰਮਾਤਮਾ ਦੇ ਨਾਲ, ਇਸ ਪ੍ਰਕਾਸ਼ ਦੇ ਨਾਲ ਜੁੜਾਂਗੀ, ਤਾਂ ਆਟੋਮੈਟਿਕਲੀ ਮੈਨੂੰ ਸ਼ਕਤੀਆਂ ਮਿਲਣੀ ਸ਼ੁਰੂ ਹੋ ਜਾਊਗੀ, ਮੇਰਾ ਧਰਮ 'ਚ ਮੈਂ ਸਥਿਤ ਹੋਊਂਗੀ। ਆਪਣਾ ਧਰਮ ਹੈ ਕੀ ਆ? ਸੁਖ, ਸ਼ਾਂਤੀ, ਪ੍ਰੇਮ, ਆਨੰਦ, ਇਹ ਆਪਣਾ ਮਿਲਣਾ ਸ਼ੁਰੂ ਹੋ ਜਾਊਗਾ। ਟਾਈਮ ਕਿਹੜਾ? ਮੈਡੀਟੇਸ਼ਨ ਅੱਜ ਜ਼ਰੂਰੀ ਕਿਉਂ ਆ, ਹੈ ਨਾ? ਕਿਉਂਕਿ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੇਖੀਏ, ਮੈਡੀਟੇਸ਼ਨ ਜ਼ਰੂਰੀ ਨਹੀਂ ਸੀਗੀ, ਲੇਕਿਨ ਅੱਜ ਛੋਟਾ ਛੋਟਾ ਬੱਚਾ ਕੀ ਕਹਿੰਦਾ? I am so depressed. ਤਾਂ ਉਹਦਾ ਕਾਰਨ ਕੀ ਹੈ? ਤੇ ਟਾਈਮ ਕਿਹੜਾ ਚੱਲਦਾ ਪਿਆ? ਕਲਯੁਗ ਦਾ। ਕਲਯੁਗ ਯਾਨੀ ਕਿ ਕਲਾ ਕਲੇਸ਼ ਦਾ ਯੁੱਗ, ਠੀਕ ਆ? ਰਾਤ ਚੱਲਦੀ ਪਈ ਆ, ਲੇਕਿਨ ਰਾਤ ਤੋਂ ਬਾਅਦ ਦਿਨ ਆਣਾ ਹੀ ਆਣਾ ਵਾ, ਹੈ ਨਾ? ਉਸ ਦਿਨ ਤੋਂ ਪਹਿਲਾਂ ਵਿੱਚ ਕੀ ਆਂਦਾ ਵਾ? ਅੰਮ੍ਰਿਤ ਵੇਲਾ, ਚਾਰ ਵਜੇ ਦਾ ਟਾਈਮ। ਤੇ ਅੱਜ ਉਹ ਚਾਰ ਵਜੇ ਦਾ ਟਾਈਮ ਚੱਲਦਾ ਪਿਆ। ਉਹ ਪਰਮਾਤਮਾ ਹੀ ਕਹਿੰਦਾ ਵਾ, ਇਸ ਟਾਈਮ ਤੁਸੀਂ ਮੇਰੇ ਨਾਲ ਜੁੜੋ ਤਾਂ ਤੁਹਾਨੂੰ ਸ਼ਕਤੀਆਂ ਮਿਲਣੀ ਸ਼ੁਰੂ ਹੋ ਜੂਗੀ। ਆਪਾਂ ਇਸ ਸ੍ਰਿਸ਼ਟੀ ਚੱਕਰ ਨੂੰ ਨਾ ਸਵਾਸਤਿਕ ਦੇ ਤੌਰ ਤੇ ਵੀ ਸਮਝ ਸਕਦੇ ਹਾਂ। ਹੁਣ ਸਵਾਸਤਿਕ ਕੀ ਆ? ਸਵਾਸਤਿਕ 'ਚ ਆਪਾਂ ਦੇਖੀਏ ਹੱਥ ਨੇ। ਸਭ ਤੋਂ ਪਹਿਲਾਂ ਹੱਥ ਕਿਹੜਾ ਵਾ? ਇੱਦਾਂ ਸਤਯੁਗ, ਯਾਨੀ ਕਿ ਆਪਣਾ ਦੇਣ ਵਾਲਾ ਹੱਥ, ਆਪਾਂ ਸਭ ਨੂੰ ਸੁੱਖ ਦਿੰਨੇ ਆ, ਪ੍ਰੇਮ ਦਿੰਨੇ ਆ। ਫਿਰ ਆਂਦਾ ਤ੍ਰੇਤਾ ਯੁੱਗ। ਤ੍ਰੇਤਾ ਯੁੱਗ ਆਪਣਾ ਹੱਥ ਹੋ ਜਾਂਦਾ ਇੱਦਾਂ, ਆਪਾਂ ਸੁੱਖ ਸ਼ਾਂਤੀ ਦੇਣਾ ਬੰਦ ਕਰ ਦਿੰਦੇ ਆ। ਫਿਰ ਆਂਦਾ ਦੁਆਪਰ ਯੁੱਗ। ਦੁਆਪਰ ਇੱਦਾਂ ਹੁੰਦਾ, ਆਪਾਂ ਮੰਗਣਾ ਸ਼ੁਰੂ ਕਰ ਦਿੰਦੇ ਆ, ਮੈਨੂੰ ਰਿਸਪੈਕਟ ਚਾਹੀਦੀ ਆ, ਮੈਨੂੰ ਪ੍ਰੇਮ ਚਾਹੀਦਾ, ਮੈਨੂੰ ਸੁੱਖ ਚਾਹੀਦਾ। ਫਿਰ ਆਂਦਾ ਕਲਯੁਗ, ਯਾਨੀ ਕਿ ਕਲਾ ਕਲੇਸ਼ ਦਾ ਯੁੱਗ, ਆਪਣਾ ਹੱਥ ਹੋ ਜਾਂਦਾ ਐ, ਆਪਾਂ ਮਾਰਨਾ ਸ਼ੁਰੂ ਕਰ ਦਿੰਦੇ ਆ। ਲੇਕਿਨ ਇਹ ਚੱਕਰ ਘੁੰਮਣਾ ਹੀ ਘੁੰਮਣਾ। ਪਰਮਾਤਮਾ ਨੇ ਕਿਹਾ ਸੀ, ਯਦਾ ਯਦਾ ਹੀ ਧਰਮਸ, ਜਦ ਜਦ ਧਰਮ ਦੀ ਗਲਾਨੀ ਹੋਊਗੀ, ਮੈਂ ਆਊਂਗਾ ਹੀ ਆਊਂਗਾ। ਹੁਣ ਧਰਮ ਦੀ ਗਲਾਨੀ ਪੂਰੀ ਹੋਈ ਹੋਈ ਆ ਕਿ ਸਭ ਤੋਂ ਦੁੱਖ ਆ, ਅਸ਼ਾਂਤੀ ਆ, ਤੇ ਪਰਮਾਤਮਾ ਆ ਕੇ ਹੁਣ ਇਹ ਕਾਰਜ ਕਰਦਾ ਪਿਆ ਕਿ ਤੁਸੀਂ ਮੇਰੇ ਨਾਲ ਜੁੜੋ ਤਾਂ ਆਟੋਮੈਟਿਕਲੀ ਮੈਂ ਤੁਹਾਨੂੰ ਸਭ ਕੁਝ ਦੇਣਾ ਸ਼ੁਰੂ ਕਰ ਦੂੰਗਾ। ਤੇ ਸੱਤ ਦਿਨ ਦਾ ਕੋਰਸ ਹੁੰਦਾ ਵਾ, ਸੱਤ ਡੇਜ਼ ਦਾ ਵਾ। ਤੁਸੀਂ ਕਰਕੇ ਦੇਖੋ, ਤੁਹਾਨੂੰ ਬਹੁਤ ਵਧੀਆ ਲੱਗੂਗਾ। ਤੁਸੀਂ ਆਪਣੇ ਨਜ਼ਦੀਕੀ ਸੈਂਟਰ ਜਾ ਸਕਦੇ ਹੋ, ਤਿੰਨ ਕਿਲੋਮੀਟਰ ਤੇ ਹਰ ਸੈਂਟਰ ਬਣੇ ਹੋਏ ਨੇ, ਉੱਥੇ ਸਿਸਟਰਸ ਕੋਰਸ ਕਰਾਉਂਦੀਆਂ ਨੇ ਸੱਤ ਦਿਨ ਦਾ। ਜ਼ਰੂਰ ਕਰੋ, ਤੁਹਾਨੂੰ ਬਹੁਤ ਅੱਛਾ ਲੱਗੂਗਾ। ਠੀਕ ਆ ਜੀ, ਓਮ ਸ਼ਾਂਤੀ।